ਧਰਮਸ਼ਾਲਾ 'ਚ ਜ਼ਿੰਦਗੀ ਕੱਟ ਰਹੇ ਪਾਲਾ ਰਾਮ ਦਾ ਪੱਕੇ ਘਰ ਦਾ ਸੁਪਨਾ ਹੋਇਆ ਪੂਰਾ। ਔਖੇ ਸਮੇਂ ਕੋਈ ਭੈਣ ਭਰਾ ਰਿਸ਼ਤੇਦਾਰ ਨੇ ਨਹੀਂ, ਬਲਕਿ ਡੇਰਾ ਸ਼ਰਧਾਲੂਆਂ ਨੇ ਫੜੀ ਉਸ ਦੀ ਬਾਂਹ। ਬਲਾਕ ਕੂਮਕਲਾ ਅਤੇ ਮੰਗਟ ਦੀ ਸਾਧ ਸੰਗਤ ਨੇ dera sacha sauda ਦੀਆਂ ਪਵਿੱਤਰ ਸਿੱਖਿਆਵਾਂ ਦਾ ਪ੍ਰਮਾਣ ਪੇਸ਼ ਕਰਦਿਆਂ ਪਿੰਡ ਕਟਾਣੀ ਖੁਰਦ ਦੇ ਜਸਪਾਲ ਸਿੰਘ ਉਰਫ ਪਾਲਾ ਰਾਮ ਦੀ ਪੱਕੇ ਘਰ ਦੀ ਚਿੰਤਾ ਮੁਕਾ ਦਿੱਤੀ ਹੈ, ਜੋ ਇੱਕ ਧਰਮਸ਼ਾਲਾ ਦੇ ਵਿੱਚ ਰਹਿ ਕੇ ਆਪਣਾ ਡੰਗ ਟਪਾ ਰਿਹਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਲਾਕ ਕੂਮਕਲਾ ਦੇ ਬਲਾਕ ਪ੍ਰੇਮੀ ਸੇਵਕ ਕੁਲਵੰਤ ਇੰਸਾ ਨੇ ਦੱਸਿਆ ਕਿ ਬਲਾਕ ਕੂਮਕਲਾ ਦੀ ਸਾਧ ਸੰਗਤ ਨੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੇ ਪਵਿੱਤਰ ਵਚਨਾਂ ਅਨੁਸਾਰ dera sacha sauda ਵੱਲੋਂ ਚਲਾਏ ਜਾ ਰਹੇ ਇੱਕ ਸੌ ਤਰੇਹਠ ਮਾਨਵਤਾ ਭਲਾਈ ਕੰਮਾਂ ਵਿੱਚੋਂ ashiyana muhim ਦੇ ਤਹਿਤ ਇੱਕ ਅਤੀ ਗਰੀਬ ਪਾਲਾ ਰਾਮ ਨੂੰ ਮਕਾਨ ਬਣਾ ਕੇ ਦਿੱਤਾ ਹੈ, ਜੋ ਆਪਣੀ ਪਤਨੀ ਅਤੇ ਦੋ ਛੋਟੀਆਂ ਬੱਚੀਆਂ ਸਮੇਤ ਇੱਕ ਧਰਮਸ਼ਾਲਾ ਵਿੱਚ ਦਿਨ ਕੱਟ ਰਿਹਾ ਸੀ। ਉਹਨਾਂ ਦੱਸਿਆ ਕਿ ਪਾਲਾ ਰਾਮ ਮਿਹਨਤ ਮਜ਼ਦੂਰੀ ਕਰਕੇ ਬੜੀ ਮੁਸ਼ਕਿਲ ਨਾਲ ਆਪਣਾ ਘਰ ਦਾ ਗੁਜ਼ਾਰਾ ਕਰ ਰਿਹਾ ਸੀ ਅਤੇ ਆਪਣਾ ਮਕਾਨ ਬਣਾਉਣ ਵਿੱਚ ਅਸਮਰਥ ਸੀ। ਜਦੋਂ ਉਸ ਨੂੰ ਡੇਰਾ ਪ੍ਰੇਮੀਆਂ ਬਾਰੇ ਪਤਾ ਲੱਗਿਆ ਤਾਂ ਉਸਨੇ ਪਿੰਡ ਦੀ ਹਰਦੀਪ ਕੌਰ ਇੰਸਾ ਰਾਹੀਂ ਇੱਕ ਅਰਜ਼ੀ ਲਿਖ ਕੇ ਬਲਾਕ ਦੇ ਜ਼ਿੰਮੇਵਾਰਾਂ ਤੱਕ ਪਹੁੰਚ ਕੀਤੀ, ਜਿਸ ਤੇ ਵਿਚਾਰ ਕਰਨ ਉਪਰੰਤ ਸਾਧ ਸੰਗਤ ਨੇ ਪਾਲਾ ਰਾਮ ਨੂੰ ਮਕਾਨ ਬਣਾ ਕੇ ਦੇਣ ਦਾ ਫੈਸਲਾ ਕੀਤਾ। ਜਾਣਕਾਰੀ ਮੁਤਾਬਿਕ ਪਾਲਾ ਰਾਮ ਆਪਣੀ ਪਤਨੀ ਤੋਂ ਇਲਾਵਾ ਪੁੱਤ ਨੂੰਹ ਤੇ ਪੋਤੀ ਨਾਲ ਇੱਕ ਧਰਮਸ਼ਾਲਾ 'ਚ ਜ਼ਿੰਦਗੀ ਗੁਜ਼ਾਰ ਰਿਹਾ ਸੀ ਅਤੇ ਲੇਬਰ ਕਰਕੇ ਆਪਣੇ ਪਰਿਵਾਰ ਦਾ ਪੇਟ ਭਰ ਰਿਹਾ ਸੀ। ਇਸ ਵੇਲੇ ਪ੍ਰੇਮੀ ਸੇਵਕ ਕੁਲਵੰਤ ਇੰਸਾ ਨੇ ਦੱਸਿਆ ਕਿ ਉਹਨਾਂ ਨੂੰ ਮਾਨਵਤਾ ਦੇ ਭਲੇ ਦੀ ਸਿੱਖਿਆ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਪਾਸੋਂ ਮਿਲੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਮਾਨਵਤਾ ਭਲਾਈ ਦਾ ਪਾਠ ਪੜ੍ਹਾਇਆ। ਉਹਨਾਂ ਕਿਹਾ ਕਿ ਪੂਜਨੀਕ ਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਮਾਨਵਤਾ ਦੇ ਭਲੇ ਦਾ ਕਾਰਵਾਂ ਸਾਧ ਸੰਗਤ ਦੁਆਰਾ ਨਿਰੰਤਰ ਜਾਰੀ ਰਹੇਗਾ। ਜਸਪਾਲ ਇੰਸਾ ਨੇ ਡੇਰਾ ਸ਼ਰਧਾਲੂਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਨੇ ਭਾਵੇਂ dera sacha sauda ਤੋਂ ਅਨਮੋਲ ਨਾਮ ਸ਼ਬਦ ਦੀ ਦਾਤ ਹਲੇ ਪ੍ਰਾਪਤ ਨਹੀਂ ਕੀਤੀ, ਪਰ ਪੂਜਨੀਕ ਗੁਰੂ ਜੀ ਦੀ ਕਿਰਪਾ ਸਦਕਾ ਡੇਰਾ ਸ਼ਰਧਾਲੂਆਂ ਨੇ ਉਹਨਾਂ ਦੇ ਘਰ ਦਾ ਸੁਪਨਾ ਪੂਰਾ ਕਰ ਦਿੱਤਾ ਹੈ, ਕਿਉਂਕਿ ਉਹ ਪਰਿਵਾਰ ਸਮੇਤ ਇੱਕ ਧਰਮਸ਼ਾਲਾ ਵਿੱਚ ਰਹਿ ਰਹੇ ਸਨ। ਉਹਨਾਂ ਦੱਸਿਆ ਕਿ ਕਿਸੇ ਵੀ ਰਿਸ਼ਤੇਦਾਰ ਜਾਂ ਭੈਣ ਭਰਾ ਨੇ ਉਸ ਦੀ ਬਾਂਹ ਨਹੀਂ ਫੜੀ, ਪਰ ਡੇਰਾ ਸ਼ਰਧਾਲੂਆਂ ਨੇ ਉਸ ਨੂੰ ਆਪਣੇ ਭਰਾ ਰਿਸ਼ਤੇਦਾਰ ਤੋਂ ਵੀ ਵੱਧ ਸਮਝਿਆ। ਜਸਪਾਲ ਇੰਸਾ ਨੇ ਕਿਹਾ ਕਿ ਉਹ ਰਹਿੰਦੀ ਜ਼ਿੰਦਗੀ ਤੱਕ ਡੇਰਾ ਸ਼ਰਧਾਲੂਆਂ ਦਾ ਅਹਿਸਾਨ ਨਹੀਂ ਭੁਲਾਵੇਗਾ।
ਹਜ਼ੂਰ ਮਹਾਰਾਜ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ dera sacha sauda ਸਰਸਾ ਦੀ ਪ੍ਰੇਰਣਾ ਤੇ ਇਹ ਕੰਮ ਕਰ ਰਹੇ ਹਾਂ ਜੀ। ਅੱਜ ਅਸੀਂ ਇੱਕ ਗਰੀਬ ਪਰਿਵਾਰ ਨੂੰ ਜੀ ਮਕਾਨ ਫ੍ਰੀ ਬਣਾ ਕੇ ਦੇਣ ਵਾਸਤੇ ਪਹੁੰਚੇ ਹਾਂ ਜੀ, ਜਿਸ ਦੇ ਵਿੱਚ ਬਲਾਕ ਕੂਮ ਕਲਾਂ ਦੇ ਨਾਲ ਮਾਂਗਟ ਬਲਾਕ ਵੀ ਬਹੁਤ ਸਹਿਯੋਗ ਦੇ ਰਿਹਾ। ਸਾਧ ਸੰਗਤ ਦੇ ਸਹਿਯੋਗ ਦੇ ਨਾਲ ਜੀ ਇਹ ਮਕਾਨ ਬਣਾ ਕੇ ਦੇ ਰਹੇ ਹਾਂ।
ਉਹਨਾਂ ਨੇ ਬਾਬਾ ਜੀ ਦੇ ਨਾਂ ਲੈ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਬਾਬਾ ਜੀ ਦੇ ਡੇਰੇ ਚਲੋ ਸਾਡੇ ਨਾਲ, ਹੋ ਸਕਦਾ ਤੁਹਾਡੀ ਬਾਬਾ ਜੀ ਸੁਣ ਲੈਣ, ਕੋਈ ਕਿਰਪਾ ਹੋ ਜਾਵੇ ਤੁਹਾਡੇ ਤੇ। ਉੱਥੇ ਲਿਖਤੀ ਰੂਪ ਦੇ ਵਿੱਚ ਕੋਈ ਪਰਚਾ ਦਿੱਤਾ ਤੇ ਮਦਦ ਵਾਸਤੇ, ਤੇ ਉਹ ਉਹਨਾਂ ਨੇ ਪਰਚਾ ਦੇਖ ਕੇ ਉਹ ਦੋ ਤਿੰਨ ਦਿਨ ਬਾਅਦ ਉਹਨਾਂ ਨੇ ਚਲੋ ਸਾਨੂੰ ਕਾਲ ਕੀਤੀ, ਸੰਪਰਕ ਹੋਇਆ ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਇਸ ਟਾਈਮ ਧਰਮਸ਼ਾਲਾ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਸਾਡਾ ਫਿਰ ਉਹਨਾਂ ਨੇ ਸਾਥ ਦਿੱਤਾ, ਕਹਿੰਦੇ ਵੀ ਤੁਹਾਡਾ ਘਰ-ਬਾਰ ਇਸ ਟਾਈਮ ਨਹੀਂ ਹੈਗਾ ਤੇ ਅਸੀਂ ਬਾਬਾ ਜੀ ਕਿਰਪਾ ਹੋਈ ਆ ਵੀ ਚਲੋ ਤੁਹਾਡਾ ਸਹਿਯੋਗ ਦਈਏ ਥੋੜ੍ਹਾ ਬਹੁਤਾ ਜਿੰਨਾ ਵੀ ਹੋ ਸਕਿਆ। ਬਾਬਾ ਜੀ ਕਿਰਪਾ ਦੇ ਨਾਲ ਉਹ ਅੱਜ ਸਾਡਾ ਘਰ ਪੂਰਾ ਹੋ ਰਿਹਾ ਤੇ ਸਾਨੂੰ ਬੜੀ ਖੁਸ਼ੀ ਆ ਕਿ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਹੈ ਤੇ ਉਹਦਾ ਹੀ ਆਸਰਾ ਸਾਨੂੰ ਹੋਇਆ। ਕੋਈ ਭੈਣ ਭਰਾ ਨਹੀਂ ਇਸ ਟਾਈਮ ਮੇਰਾ, ਕੋਈ ਰਿਸ਼ਤੇਦਾਰ ਨਹੀਂ ਬਾਂਹ ਫੜ ਸਕਿਆ, ਕੋਈ ਵੀ ਮੇਰਾ ਆਪਣਾ ਰਿਸ਼ਤੇਦਾਰ ਨੇੜੇ ਦੂਰ ਦਾ ਕਿਸੇ ਨੇ ਬਾਂਹ ਨਹੀਂ ਫੜੀ। ਜੇ ਫੜੀ ਆ ਤੇ ਧੰਨ ਧੰਨ ਸਤਿਗੁਰੂ ਜੀ ਤੇ ਅਸੀਂ ਫੜੀ ਆ। ਤੁਹਾਡਾ ਹੀ ਨਾਂ ਜਪਦੇ ਰਹਾਂਗੇ ਤੇ ਤੁਹਾਡਾ ਹੀ ਨਾਂ ਲਵਾਂਗੇ। ਸਾਨੂੰ ਤੁਸੀਂ ਜ਼ਿੰਦਗੀ ਦੁਬਾਰੇ ਦਿੱਤੀ ਆ ਤੇ ਜਦ ਕਿ ਅਸੀਂ ਜਿੰਨਾ ਕੁ ਵੀ ਹੋ ਸਕਦਾ ਅਸੀਂ ਇਸ ਸੰਗਤ ਦਾ ਆਈ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ ਤੇ ਬੜਾ ਸ਼ੁਕਰਗੁਜ਼ਾਰ ਹਾਂ ਕਿ ਬਾਬਾ ਜੀ ਸੰਗਤ ਆਈ ਆ ਜਿਹੜੀ, ਤੇ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ।
ਸਾਡੇ dera sacha sauda ਦੇ ਚਲਾਏ ਗਏ ਇੱਕ ਸੌ ਤਰੇਹਠ ਕੰਮਾਂ ਦੇ ਵਿੱਚੋਂ ashiyana muhim ਲੋਕ ਗਰੀਬਾਂ ਦੀ ਮਦਦ ਕਰਨ ਦੇ ਲਈ, ਜਿਵੇਂ ਸੈਂਟ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਦੀ ਪ੍ਰੇਰਨਾ ਦੇ ਥਰੂ ਅਸੀਂ ਇਸ ਮੁਹਿੰਮ ਨੂੰ ਮਦਦ ਕਰਨ ਦੇ ਲਈ ਪਹੁੰਚੇ। ਡੇਰੇ ਵੱਲੋਂ ਚਲਾਏ ਗਏ ਇੱਕ ਸੌ ਤਰੇਹਠ ਕੰਮ ਨੇ, ਉਹਦੇ ਵਿੱਚੋਂ ਜਿਵੇਂ ਬਲੱਡ ਡੋਨੇਟ ਕਰਨਾ ਜਾਂ ਐਕਸੀਡੈਂਟ ਹੋ ਗਏ ਉਹਨਾਂ ਦੇ ਲਈ ਮਦਦ ਕਰਨਾ, ਕੋਈ ਵੀ ਇੱਦਾਂ ਦੇ ਦੁਰਘਟਨਾਵਾਂ ਹੁੰਦੀਆਂ ਨੇ ਜਿਵੇਂ ਭੂਚਾਲ ਆ ਜਾਣਾ, ਜਿਵੇਂ ਹੁਣ ਤੁਸੀਂ ਦੇਖਿਆ ਹੋਣਾ ਪਹਿਲਾਂ ਪਾਤੜਾਂ ਦੇ ਵਿੱਚ ਵੀ ਹੋਇਆ, ਫਿਰ ਟ੍ਰੇਨ ਹਾਦਸਾ ਵੀ ਹੋਇਆ ਵਾ ਸਰਹੰਦ ਵਿਖੇ, ਫਿਰ ਬਰਨਾਲੇ ਫੈਕਟਰੀ। ਅਸੀਂ ਉਹ ਸਾਡੀ ਜਿਹੜੀ green s welfare force ਹੈ, ਇਹ ਹਰੇਕ ਜਗ੍ਹਾ ਦੇ ਉੱਤੇ ਪਹੁੰਚਦੀ ਹੈ। ਸਾਨੂੰ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ, ਅਸੀਂ ਆਪਣੀ ਖੁਸ਼ੀ ਦੇ ਲਈ ਜੋ ਸਾਡੇ ਗੁਰੂ ਵੱਲੋਂ ਦਿੱਤੀ ਜਾਂਦੀਆਂ ਨੇ, ਬਦ ਉਹਨਾਂ ਦੇ ਬਦਲੇ ਸਾਨੂੰ ਜਦੋਂ ਸੇਵਾ ਕਰਦੇ ਹਾਂ ਸਾਨੂੰ ਖੁਸ਼ੀਆਂ ਮਿਲਦੀਆਂ ਨੇ, ਇਸ ਲਈ ਅਸੀਂ ਉੱਥੇ ਪਹੁੰਚਦੇ ਹਾਂ।
तो ये हकीकत है, ये वास्तविकता है।